ਸੰਗਤ ਜੀ, ਤੁਸੀਂ ਦੇਖ ਰਹੇ ਹੋ, ਇਹ ਮੇਰੇ ਬਾਬੇ ਨਾਨਕ ਦਾ ਖੂਹ ਆ। ਜੇ ਕੋਈ ਸੰਗਤ ਚਾਹੁੰਦੀ ਹੈ ਲਾਹੌਰ ਜਾਣਾ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਜਾਣੀ ਕਿ ਥੋੜਾ ਲੰਬਾ ਵੀਜ਼ਾ ਚਾਹੀਦਾ, ਪੰਜ ਸੱਤ ਦਿਨ ਦਾ ਸਟੇ ਹੋਵੇ, ਉਹਦੇ ਵਿੱਚ ਕੱਲਾ ਜਿਹੜਾ ਖਰਚਾ ਹੈਗਾ, ਟਰੈਵਲ ਖਰਚਾ, ਉਹ ਸੰਗਤ ਨੂੰ ਦੱਸ ਦਿੱਤਾ ਜਾਵੇ ਪ੍ਰਤੀ ਵਿਅਕਤੀ। ਸੰਗਤ ਜੀ, ਕਰੋ ਦਰਸ਼ਨ ਮੇਰੇ ਬਾਬੇ ਨਾਨਕ ਦੇ ਘਰ ਦੀ ਰੋਟੀ ਦਾ।
ਹੈ ਉਹ ਬਾਈ ਏਅਰ ਲਾਹੌਰ ਉਤਰਦੇ ਆ, ਲਾਹੌਰ ਤੋਂ ਕਰਤਾਰਪੁਰ ਸਾਹਿਬ ਆਉਂਦੇ ਆ।
ਮੰਨ ਲਓ ਇੱਕ ਸਾਲ ਦੇ ਬੱਚੇ ਨੇ ਵੀ ਨਾਲ ਆਉਣਾ, ਤਾਂ ਉਹਦਾ ਕੀ ਪ੍ਰੋਸੈਸ ਹੁੰਦਾ, ਆਪਾਂ ਉਹਨੂੰ ਕਿੱਦਾਂ ਦਰਸ਼ਨ ਕਰਨ ਵਾਸਤੇ ਲਿਆ ਸਕਦੇ ਆ? ਕੀ ਉਹਦੇ ਵਾਸਤੇ ਵੀ ਆਪਾਂ ਨੂੰ ਪਾਸਪੋਰਟ ਜ਼ਰੂਰੀ ਚਾਹੀਦਾ?
ਆਣੋ ਸਾਨੂੰ ਇੰਨਾ ਪਿਆਰ ਮਿਲਿਆ ਨਾ ਪਾਕਿਸਤਾਨ ਦੇ ਵਿੱਚ, ਕਰਤਾਰਪੁਰ ਦੇ ਵਿੱਚ, ਹਰ ਇੱਕ ਜਗ- ਬ- ਵੀ ਭੈਣ ਭਾਈ ਸਾਨੂੰ ਇੰਨੇ ਪਿਆਰ ਨਾਲ ਮਿਲਿਆ, ਅਸੀਂ ਉਹਨਾਂ ਦਾ ਦੇਣ।
ਸੰਗਤ ਜੀ, ਆਪਾਂ ਦਰਸ਼ਨ ਕਰਕੇ ਪ੍ਰਸ਼ਾਦ ਲੈ ਕੇ ਹੁਣ ਵਾਪਸ ਨੀਚੇ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਤੋਂ। ਦਰਬਾਰ ਸਾਹਿਬ ਉੱਪਰ ਬਣਿਆ ਹੋਇਆ।
ਮੈਂ ਮਾਂ ਬਾ ਕੱਲੀ ਹੈ ਬਸ ਆਈ।
ਨਹੀਂ ਬੋਲੇ ਨਾਲ ਇਕੱਠੇ ਰਹਿ ਗਏ ਆਪਾਂ। ਇਕੱਠੇ ਹੈਗੇ, ਇੱਕ ਪਾਸੇ ਜਾਣਾ ਆਪਾਂ। ਕੋਟ ਕੋਟ।
ਹਾਂ, ਕੋਟ ਸਹੀ ਗੱਲ ਹੈ।
ਵਾਹਿਗੁਰੂ ਜੀ, ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਸ ਜਗ੍ਹਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਿੱਖ ਧਰਮ ਵਾਸਤੇ ਇਹ ਬਹੁਤ ਹੀ ਮਹੱਤਵਪੂਰਨ ਜਗ੍ਹਾ। ਆਪ ਜੀ ਵੀ ਦਰਸ਼ਨ ਕਰੋ ਇਸ ਜਗ੍ਹਾ ਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ ਵਾਹਿਗੁਰੂ। ਇਹ ਜਗ੍ਹਾ ਜੋ ਹੈ, ਇਸ ਦੇ ਬਿਲਕੁਲ ਹੀ ਨਜ਼ਦੀਕ ਕਬਰ ਵੀ ਮਿਲੂਗੀ, ਜਿਸ ਜਗ੍ਹਾ ਤੇ ਜੋ ਚਾਦਰ ਸੀ ਗੁਰੂ ਨਾਨਕ ਦੇਵ ਜੀ ਦੀ, ਇਸ ਜਗ੍ਹਾ ਤੇ ਦਫਨਾਈ ਗਈ ਸੀ। ਇਹ ਮਜ਼ਾਰ ਵੀ ਬਣੀ ਹੋਈ ਹੈ, ਆਪ ਦੇਖ ਸਕਦੇ ਹੋ। ਵਾਹਿਗੁਰੂ ਵਾਹਿਗੁਰੂ। ਸੰਗਤ ਨੂੰ ਬੇਨਤੀ ਹੈ, ਜਿੰਨੀ ਵੀ ਵੀਡੀਓ ਦੇਖ ਰਹੇ ਹੋ, ਇਸ ਸਮੇਂ ਤੁਸੀਂ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹੋ। ਸੰਗਤ ਜੀ, ਤੁਸੀਂ ਦੇਖ ਰਹੇ ਹੋ, ਇਹ ਮੇਰੇ ਬਾਬੇ ਨਾਨਕ ਦਾ ਖੂਹ ਆ, ਜਿੱਥੇ ਉਹਨਾਂ ਨੇ ਖੇਤੀਬਾੜੀ ਕਰਦਿਆਂ ਹੋਇਆਂ ਪਾਣੀ ਦੀ ਵਰਤੋਂ ਕੀਤੀ ਸੀ। ਇਹ ਉਹ ਇਤਿਹਾਸਿਕ ਖੂਹ ਆ, ਗੁਰੂ ਨਾਨਕ ਦੇਵ ਜੀ ਨੇ ਜਿਸ ਖੂਹ ਦੁਆਰਾ ਸਿੰਚਾਈ ਕੀਤੀ ਸੀ, ਆਪਣੇ ਖੇਤਾਂ ਨੂੰ ਪਾਣੀ ਦਿੱਤਾ ਸੀ। ਸੰਗਤ ਜੀ, ਇਸ ਖੂਹ ਦੇ ਦਰਸ਼ਨ ਕਰੋ।
ਕਿੱਧਰ ਗਏ? ਹਾਂਜੀ ਸੰਗਤ ਜੀ, ਬਿਲਕੁਲ ਖੂਹ ਦੇ ਨਾਲ ਹੀ ਤੁਸੀਂ ਇਸ ਜਗ੍ਹਾ ਤੋਂ ਜੋ ਖੂਹ ਦਾ ਜਲ ਹੈ ਉਹ ਵੀ ਲੈ ਸਕਦੇ ਹੋ ਘਰ ਜਾਣ ਜਾਣ ਵਾਸਤੇ। ਤੇ ਇੱਕ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ ਮੈਂ ਪਾਕਿਸਤਾਨ ਦੀ ਕਰੰਸੀ, ਇਹ ਹੈ ਪੰਜਾਹ ਦਾ ਨੋਟ। ਇਹ ਕਿਹਨਾਂ ਦੀ ਫੋਟੋ ਬਣੀ ਹੋਈ ਹੈ ਜੀ ਉੱਪਰ?
ये कायदे आज़म है मोहम्मद अली जिन्ना।
ਕਾਇਦੇ ਆਜ਼ਮ ਮੁਹੰਮਦ ਅਲੀ ਜਨਾਬ। ਤੇ ਇਹ ਹੈਗਾ ਇੱਧਰਲਾ ਹਜ਼ਾਰ ਦਾ ਨੋਟ, ਇੱਕ ਹਜ਼ਾਰ ਦਾ ਨੋਟ, ਤੇ ਇਹ ਹੈਗਾ ਇੱਕ ਸੌ ਰੁਪਈਏ ਦਾ ਨੋਟ। ਤੁਸੀਂ ਦੇਖ ਸਕਦੇ ਹੋ ਇਹ ਪਾਕਿਸਤਾਨ ਦੀ ਕਰੰਸੀ ਹੈ। ਇੱਥੋਂ ਲੈ ਰਹੇ ਆਪਾਂ ਜਲ। ਇਹ ਨੇ ਵੀਰਾ ਜਿਨ੍ਹਾਂ ਦੀ ਜਲ ਤੇ ਡਿਊਟੀ ਲੱਗੀ ਹੋਈ ਹੈ। ਹਾਂਜੀ ਸੰਗਤ ਜੀ, ਇਹ ਜੋ ਸਾਹਮਣੇ ਦੇਖ ਰਹੇ ਹੋ ਇਹ ਹੈ ਲੰਗਰ ਹਾਲ। ਹੁਣ ਆਪਾਂ ਜਾ ਰਹੇ ਹਾਂ ਬਾਬੇ ਨਾਨਕ ਦੇ ਖੇਤਾਂ ਦਾ ਬਣਿਆ ਹੋਇਆ ਪ੍ਰਸ਼ਾਦਾ ਛਕਣ ਤੇ ਬਾਬੇ ਨਾਨਕ ਦਾ ਬਣਿਆ ਹੋਇਆ ਖੂਹ ਦਾ ਪਾਣੀ ਪੀਵਾਂਗੇ। ਉਹ ਅੰਮ੍ਰਿਤ ਵਰਗਾ ਪਾਣੀ ਸਭ ਨੂੰ ਨਸੀਬ ਕਰਾਵੇ ਸੱਚੇ ਪਾਤਸ਼ਾਹ। ਇਹ ਇਮਾਰਤ ਜੋ ਦਿਖਾਈ ਦੇ ਰਹੀ ਹੈ ਤੁਹਾਨੂੰ, ਇਹ ਹੈ ਸ੍ਰੀ ਕਰਤਾਰਪੁਰ ਸਾਹਿਬ ਦਾ ਲੰਗਰ ਹਾਲ। ਹਾਂਜੀ, ਆਪਾਂ ਇਸ ਸਾਈਡ ਜਾ ਰਹੇ ਹਾਂ, ਲੰਗਰ ਹਾਲ ਵਾਲੀ ਸਾਈਡ। ਸੰਗਤ ਜੀ, ਕਰੋ ਦਰਸ਼ਨ ਮੇਰੇ ਬਾਬੇ ਨਾਨਕ ਦੇ ਘਰ ਦੀ ਰੋਟੀ ਦਾ। ਹਾਂਜੀ ਸੰਗਤ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾ ਜਾ ਰਹੇ ਹਾਂ। ਇਹ ਕਿਚਨ ਹੈ ਜਿੱਥੇ ਸੰਗਤ ਲਈ ਪ੍ਰਸ਼ਾਦਾ ਤਿਆਰ ਹੁੰਦਾ ਹੈ। ਭਾਈ ਸਾਹਿਬ ਬਣਾ ਰਹੇ ਨੇ ਚਾਹ। ਇਸ ਕਿਚਨ ਦੇ ਵਿੱਚ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ। ਇਸ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਜੋ ਬੀਬੀਆਂ ਹਨ ਪ੍ਰਸ਼ਾਦਾ ਤਿਆਰ ਕਰਵਾ ਕਰ ਰਹੀਆਂ ਹਨ ਸੰਗਤ ਨੂੰ। ਪਰ ਹੁਣ ਆਪਾਂ ਬਾਹਰ ਨਿਕਲਦੇ ਹਾਂ। ਇਸ ਤੇ ਬਾਹਰ ਨਿਕਲਣ ਉਪਰੰਤ ਹੀ ਤੁਹਾਨੂੰ ਲੰਗਰ ਛਕਦੀ ਹੋਈ ਸੰਗਤ ਨਜ਼ਰ ਆਵੇਗੀ। ਹਾਂਜੀ, ਤੁਸੀਂ ਦੇਖ ਰਹੇ ਹੋ ਕੈਮਰੇ ਦੇ ਫਰੇਮ ਵਿੱਚ ਮੇਰੇ ਨਾਲ ਹੀ ਬਹੁਤ ਪਿਆਰੀ ਸ਼ਖਸੀਅਤ, ਮੇਰੇ ਬਿਲਕੁਲ ਖੱਬੇ ਪਾਸੇ ਪਹਿਲੇ ਨੰਬਰ ਤੇ ਬੈਠੇ ਹੋਏ ਨੇ ਸਰਦਾਰ ਹਰਨਾਮ ਸਿੰਘ ਜੀ ਮੱਕੜ ਸਾਹਿਬ, ਨਾਲ ਬੈਠੇ ਹੋਏ ਨੇ ਸ਼੍ਰੀ ਸ਼ੰਕਰ ਲਾਲ ਜੀ। ਇਸ ਕਰਤਾਰਪੁਰ ਸਾਹਿਬ ਦੀ ਯਾਤਰਾ ਦਾ ਜੋ ਸੁਭੋਗ ਬਣਾਇਆ ਹੈ, ਸੰਗਤ ਨੂੰ ਦਰਸ਼ਨ ਕਰਵਾਉਣ ਦਾ ਉਪਰਾਲਾ ਕੀਤਾ ਹੈ, ਉਸ ਦੇ ਅਕੋਰਡਿੰਗ ਹੀ ਕੋਈ ਸੰਗਤਾਂ ਦੇ ਸਵਾਲ ਸੀਗੇ, ਉਹ ਆਪਾਂ ਸਵਾਲ ਅੱਜ ਬਾਈ ਜੀ ਹੁਣਾਂ ਨਾਲ ਡਿਸਕਸ਼ਨ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸਰਦਾਰ ਸਾਹਿਬ ਜੀ, ਸਰਦਾਰ ਮੱਕੜ ਸਾਹਿਬ ਜੀ ਨੂੰ ਪੁੱਛਦੇ ਹਾਂ, ਗੁਰੂ ਧਾਮ ਯਾਤਰਾ ਸੁਸਾਇਟੀ ਦੇ ਜੋ ਮੁੱਖ ਸੇਵਾਦਾਰ ਨੇ, ਉਹ ਆਪਾਂ ਨੂੰ ਦੱਸਣਗੇ ਸ਼੍ਰੀ ਕਰਤਾਰਪੁਰ ਸਾਹਿਬ ਵਾਸਤੇ ਅਪਲਾਈ ਕਰਨ ਦੇ ਕੀ ਕੀ ਡਾਕੂਮੈਂਟ ਚਾਹੀਦੇ ਹਨ, ਆਪਾਂ ਨੂੰ ਕੀ ਕੀ ਫਾਰਮੈਲਟੀਆਂ ਹਨ ਜੋ ਆਪਾਂ ਨੂੰ ਚਾਹੀਦੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਕਰਤਾਰਪੁਰ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਸਥਾਨ ਹੈ। ਇੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਅਠਾਰਾਂ ਸਾਲ ਜ਼ਿੰਦਗੀ ਦੇ ਅਖੀਰਲੇ ਸਾਲ ਬਿਤਾਏ ਹੈ। ਇੱਥੇ ਖੇਤੀ ਕੀਤੀ ਹੈ, ਪਾਠ ਪੂਜਾ ਕੀਤੀ ਹੈ, ਕੀਰਤਨ ਕੀਤਾ ਹੈ, ਲੋਕਾਂ ਨੂੰ ਦੱਸਿਆ ਵੀ ਸਿਰਫ ਕਾਗਜ਼ੀ ਪ੍ਰਚਾਰ ਨਹੀਂ, ਪ੍ਰਚਾਰ ਵੀ ਕੀਤਾ ਹੈ, ਕਿਰਤ ਵੀ ਕੀਤਾ ਹੈ, ਨਾਮ ਵੀ ਜਪਿਆ ਹੈ ਤੇ ਵੰਡ ਕੇ ਛਕਣ ਵਾਲਾ ਜੋ ਸਿਧਾਂਤ ਸੀ ਲੰਗਰ ਦਾ ਚਲਾਇਆ ਹੈ। ਇਹ ਤਿੰਨੇ ਜੋ ਉਹਨਾਂ ਦੇ ਬਚਨ ਸਨ, ਉਹਨਾਂ ਨੇ ਉਹਨਾਂ ਨੂੰ ਪੂਰਾ ਕਰਕੇ ਦਿਖਾਇਆ, ਪ੍ਰੈਕਟੀਕਲੀ ਕੀਤਾ। ਜਿਹੜੀਆਂ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਸ੍ਰੀ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਆਉਣੀਆਂ ਚਾਹੁੰਦੀਆਂ ਹਨ, ਉਹਨਾਂ ਲਈ ਪਾਸਪੋਰਟ ਜ਼ਰੂਰੀ ਹੈ ਤੇ ਤੁਹਾਡਾ ਐਡਰੈਸ ਵਾਲਾ ਆਧਾਰ ਕਾਰਡ ਜੋ ਹਿੰਦੁਸਤਾਨ 'ਚ ਹੈ। ਜੋ ਦੂਜੇ ਮੁਲਕਾਂ ਦਾ ਹੈ, ਉਹ ਆਈ ਸੀ ਕਾਰਡ ਲੱਗਦਾ ਹੈ। ਉਪਰੰਤ ਤੁਹਾਡੀਆਂ ਦੋ ਫੋਟੋਆਂ, ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ ਲਗਭਗ ਵੀਹ ਪੱਚੀ ਦਿਨ ਪਹਿਲਾਂ। ਪੱਚੀ ਕੁ ਦਿਨ ਪਹਿਲਾਂ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਤੁਹਾਡੀ ਇਨਕੁਆਇਰੀ ਹੁੰਦੀ ਹੈ, ਵੀਜ਼ਾ ਲੱਗਦਾ ਹੈ, ਫਿਰ ਤੁਸੀਂ ਕਰਤਾਰਪੁਰ ਸਾਹਿਬ ਆ ਸਕਦੇ ਹੋ। ਜੋ ਸੰਗਤਾਂ ਇੰਡੀਆ ਤੋਂ ਨਹੀਂ, ਵਿਦੇਸ਼ਾਂ ਤੋਂ ਆਉਂਦੀਆਂ, ਉਹ ਸਿੱਧੀਆਂ ਵੀ ਜਸਟ ਲਾਈਕ ਆਸਟ੍ਰੇਲੀਆ, ਕੈਨੇਡਾ, ਉਹ ਸਿੱਧੀਆਂ ਵੀ ਇੱਥੇ ਆ ਸਕਦੀਆਂ। ਉਹ ਬਾਈ ਏਅਰ ਲਾਹੌਰ ਉਤਰਦੇ ਹੈ, ਲਾਹੌਰ ਤੋਂ ਕਰਤਾਰਪੁਰ ਸਾਹਿਬ ਆਉਂਦੇ ਆ। ਉਸ ਤੋਂ ਬਾਅਦ ਅਗਰ ਵਾਪਸ ਜਾਣਾ ਚਾਹੁੰਦੇ ਹੈ ਤਾਂ ਵਾਪਸ, ਅਗਰ ਉਹ ਇੰਡੀਆ ਜਾਣਾ ਚਾਹੁੰਦੇ ਹੈ ਤਾਂ ਕੋਰੀਡੋਰ ਤੋਂ ਸਿੱਧਾ ਇੰਡੀਆ ਜਾ ਸਕਦੇ ਹੈ। ਇਸ ਮਤਲਬ ਜੋ ਸਰਕਾਰਾਂ ਦਾ ਕਾਨੂੰਨ ਹੈ, ਸਰਕਾਰਾਂ ਦੀ ਇਹ ਸਹੂਲਤ ਦਿੱਤੀ ਹੋਈ ਹੈ। ਤੋ ਬੜਾ ਇਹ ਸੌਖਾ ਜਿਹਾ ਸਿਸਟਮ ਹੈ, ਕੋਈ ਬਹੁਤ ਔਖਿਆਈ ਵਾਲਾ ਸਿਸਟਮ ਨਹੀਂ। ਇੱਕ ਆਧਾਰ ਕਾਰਡ ਤੇ ਤੁਹਾਡਾ ਇੱਕ ਐਡਰੈਸ ਵਾਲਾ ਕਾਰਡ ਤੇ ਪਾਸਪੋਰਟ ਜ਼ਰੂਰੀ ਹੈ। ਤੁਸੀਂ ਕਦੋਂ ਵੀ ਆ ਸਕਦੇ ਹੋ, ਪਰ ਉਸ ਦੀ ਰਜਿਸਟ੍ਰੇਸ਼ਨ ਲਈ ਵੀਹ ਤੋਂ ਪੱਚੀ ਦਿਨ ਪਹਿਲਾਂ ਤੁਹਾਨੂੰ ਰਜਿਸਟ੍ਰੇਸ਼ਨ ਕਰਾਉਣੀ ਪਵੇਗੀ। ਸੋ ਜਿੰਨਾ ਵੀ ਸੰਗਤਾਂ ਨੇ ਕਰਤਾਰਪੁਰ ਦਰਸ਼ਨ ਕਰਨੇ ਹੈ, ਉਹ ਜਦੋਂ ਵੀ ਆ ਸਕਦੇ ਹੈ। ਕੋਈ ਟਾਈਮ ਦੀ ਪਾਬੰਦੀ ਨਹੀਂ ਹੈ ਵੀ ਕਦ ਆਉਣਾ ਹੈ, ਹਰ ਵੇਲੇ ਹੀ ਲਾਂਘਾ ਖੁੱਲ੍ਹਾ ਹੈ। ਇਹ ਇਮਰਾਨ ਖਾਨ ਜੀ ਤੇ ਨਵਜੋਤ ਸਿੰਘ ਸਿੱਧੂ ਦੀ ਮਿਹਨਤ ਸਦਕਾ ਮੋਦੀ ਸਾਹਿਬ ਦਾ ਉਪਰਾਲਾ ਹੈ, ਉਹਨਾਂ ਨੇ ਇਸ ਲਾਂਘੇ ਨੂੰ ਖੁਲਵਾਇਆ ਹੈ ਤੇ ਸਾਨੂੰ ਜਿਹੜਾ
ਨੂੰ ਪੁੱਛਦੇ ਆ, ਇੱਕ ਮੇਰੇ ਸਟਾਫ ਦਾ ਸਵਾਲ ਸੀਗਾ ਜੀ, ਉਹਨਾਂ ਦਾ ਬੇਟਾ ਹੈਗਾ ਇੱਕ ਸਾਲ ਦਾ, ਉਹਨਾਂ ਦੇ ਬੇਟੇ ਨੇ ਵੀ ਮੰਨ ਲਓ ਇੱਕ ਸਾਲ ਦੇ ਬੱਚੇ ਨੇ ਵੀ ਨਾਲ ਆਉਣਾ, ਤਾਂ ਉਹਦਾ ਕੀ ਪ੍ਰੋਸੈਸ ਹੁੰਦਾ, ਆਪਾਂ ਉਹਨੂੰ ਕਿੱਦਾਂ ਦਰਸ਼ਨ ਕਰਨ ਵਾਸਤੇ ਲਿਆ ਸਕਦੇ ਆ? ਕੀ ਉਹਦੇ ਵਾਸਤੇ ਵੀ ਆਪਾਂ ਨੂੰ ਪਾਸਪੋਰਟ ਜ਼ਰੂਰੀ ਚਾਹੀਦਾ?
ਇਹ ਰੂਲ ਜਿਹੜਾ ਹੈ ਜੀ, ਬੱਚਿਆਂ ਲਈ ਜਾਂ ਵੱਡਿਆਂ ਲਈ, ਸਭ ਲਈ ਸੇਮ ਹੀ ਹੈ, ਕਿਉਂਕਿ ਕੰਟਰੀ ਚੇਂਜ ਹੁੰਦਾ ਤਾਂ ਪਾਸਪੋਰਟ ਉੱਥੇ ਜ਼ਰੂਰੀ ਮੰਨਿਆ ਜਾਂਦਾ ਹੈ। ਜਿਵੇਂ ਵੀਰ ਜੀ ਨੇ ਪਹਿਲਾਂ ਦੱਸਿਆ ਹੈ ਕਿ ਆਪਾਂ ਨੂੰ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ। ਜਦੋਂ ਰਜਿਸਟ੍ਰੇਸ਼ਨ ਵਾਸਤੇ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਪਾਸਪੋਰਟ ਨੰਬਰ ਹੀ ਪੈਂਦਾ ਹੈ। ਜੇ ਆਪਣੇ ਕੋਲੇ ਐਕਸਪਾਇਰੀ ਪਾਸਪੋਰਟ ਜਾਂ ਪਾਸਪੋਰਟ ਨਹੀਂ ਹੈਗਾ ਤਾਂ ਆਪਾਂ ਇੱਧਰ ਦਰਸ਼ਨ ਵਾਸਤੇ ਨਹੀਂ ਆ ਸਕਦੇ। ਸੋ ਇਸ ਲਈ ਪਾਸਪੋਰਟ ਅਤਿ ਜ਼ਰੂਰੀ ਹੈ ਜੀ।
ਠੀਕ ਹੈ ਜੀ। ਇੱਕ ਜਿਵੇਂ ਆਪਾਂ ਅਡਲਟ ਬੰਦਾ ਕੋਈ ਵੀ ਹੈਗਾ, ਅਠਾਰਾਂ ਸਾਲ ਤੋਂ ਉੱਪਰ ਹੈਗਾ, ਉਹਦੀ ਵੀਹ ਡਾਲਰ ਹੀ ਫੀਸ ਲੱਗਦੀ ਹੈ, ਤੇ ਜਿਹੜਾ ਇੱਕ ਸਾਲ ਦਾ ਬੱਚਾ ਹੈਗਾ ਉਹਦੀ ਵੀ ਵੀਹ ਡਾਲਰ ਹੀ ਫੀਸ ਰਹੂਗੀ, ਅਮਰੀਕੀ ਵੀਹ ਡਾਲਰ?
ਹਾਂਜੀ, ਜਿਵੇਂ ਤੁਹਾਨੂੰ ਦੱਸਿਆ ਕਿ ਜੇ ਪਾਸਪੋਰਟ ਜ਼ਰੂਰੀ ਹੈ ਵੱਡਿਆਂ ਲਈ ਜਾਂ ਛੋਟਿਆਂ ਲਈ, ਉਹ ਸਾਰਾ ਪ੍ਰੋਸੀਜਰ ਸੇਮ ਹੀ ਹੈ, ਚਾਹੇ ਬੱਚਾ ਛੋਟਾ ਹੈ ਜਾਂ ਕੋਈ ਵੱਡਾ ਅ, ਜਾ ਰਿਹਾ ਯਾਤਰੀ, ਤਾਂ ਸਭ ਲਈ ਪ੍ਰੋਸੀਜਰ ਸੇਮ ਹੀ ਹੈ।
ਠੀਕ ਹੈ ਜੀ। ਹਾਂਜੀ। ਇੱਕ ਚੀਜ਼ ਮੇਰਾ ਮੱਕੜ ਸਾਹਿਬ ਜੀ, ਇੱਕ ਤੁਹਾਡੇ ਨਾਲ ਸਵਾਲ ਹੈਗਾ ਕਿ ਜਿਹੜੀ ਸੰਗਤ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਆਉਂਦੀ ਆ, ਉਹਦੇ ਡਾਕੂਮੈਂਟ ਪ੍ਰੋਸੈਸ ਤਾਂ ਆਪਾਂ ਦੱਸ ਦਿੱਤਾ ਹੈ ਨਾ। ਜੇ ਕੋਈ ਸੰਗਤ ਚਾਹੁੰਦੀ ਹੈ ਲਾਹੌਰ ਜਾਣਾ, ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਜਾਣੀ ਕਿ ਥੋੜਾ ਲੰਬਾ ਵੀਜ਼ਾ ਚਾਹੀਦਾ, ਪੰਜ ਸੱਤ ਦਿਨ ਦਾ ਸਟੇ ਹੋਵੇ, ਉਹਦੇ ਵਿੱਚ ਕੱਲਾ ਜਿਹੜਾ ਖਰਚਾ ਹੈਗਾ, ਟਰੈਵਲ ਖਰਚਾ, ਉਹ ਸੰਗਤ ਨੂੰ ਦੱਸ ਦਿੱਤਾ ਜਾਵੇ ਪ੍ਰਤੀ ਵਿਅਕਤੀ ਇੰਨਾ ਖਰਚਾ ਜਿਹੜਾ ਇੰਡੀਅਨ ਆ ਉਹ ਆਊਗਾ। ਤੇ ਬਾਕੀ ਸੰਗਤ ਦੀ ਇੱਛਾ ਹੁੰਦੀ ਹੈ ਜਿੰਨੇ ਪੈਸੇ ਤੁਸੀਂ ਨਾਲ ਲਿਜਾ ਸਕਦੇ ਆ ਉਨੇ ਤੁਸੀਂ ਉੱਥੇ ਖਰਚੋਗੇ, ਜੋ ਵੀ ਹੈਗਾ ਉਹ ਪ੍ਰੋਸੈਸ ਹੁੰਦਾ। ਤੁਸੀਂ ਥੋੜਾ ਬਹੁਤ ਇਹਦੇ ਬਾਰੇ ਦੱਸ ਦਿਓ।
ਹਾਂਜੀ, ਜੋ ਤਾਂ ਹੈ ਰਜਿਸਟ੍ਰੇਸ਼ਨ ਦਾ ਔਰ ਪ੍ਰੋਸੀਜਰ ਜਾਣ ਦਾ, ਉਹ ਸੇਮ ਹੀ ਹੈ। ਪਾਸਪੋਰਟ ਚਾਹੀਦਾ ਹੈ, ਤੁਹਾਡਾ ਆਧਾਰ ਕਾਰਡ ਚਾਹੀਦਾ ਹੈ, ਦੋ ਫੋਟੋਆਂ। ਘੱਟ ਤੋਂ ਘੱਟ ਵੀਹ ਪੱਚੀ ਦਿਨ ਪਹਿਲਾਂ ਤੁਹਾਨੂੰ ਰਜਿਸਟ੍ਰੇਸ਼ਨ ਕਰਾਉਣੀ ਪਏਗੀ। ਤੁਹਾਡਾ ਵੀਜ਼ਾ ਆਉਣ ਤੋਂ ਜਿਹੜਾ ਇਹ ਵੀਜ਼ਾ ਲੱਗਦਾ ਨੌਂ ਤੋਂ ਦਸ ਦਿਨ ਦਾ ਲੱਗਦਾ। ਇਹਦੇ ਵਿੱਚ ਤੁਸੀਂ ਅਟਾਰੀ ਬਾਰਡਰ ਤੋਂ ਪਾਕਿਸਤਾਨ ਐਂਟਰੀ ਹੋਣਾ ਹੈ।
ਪੰਜਾ ਸਾਹਿਬ, ਨਨਕਾਣਾ ਸਾਹਿਬ, ਲਾਹੌਰ, ਸ਼੍ਰੀ ਕਰਤਾਰਪੁਰ ਸਾਹਿਬ, ਗੁਰਦੁਆਰਾ ਰੋੜੀ ਸਾਹਿਬ, ਜਿੱਥੇ ਮਲਕ ਭਾਗੋ ਦੇ ਪੂੜਿਆਂ ਚੋਂ ਗੁਰੂ ਸਾਹਿਬ ਨੇ ਲਹੂ ਕੱਢਿਆ ਸੀ, ਉਹ ਗੁਰਦੁਆਰਾ ਰੋੜੀ ਸਾਹਿਬ ਇਤਿਹਾਸਕ ਗੁਰਦੁਆਰਾ ਅਤੇ ਗੁਰਦੁਆਰਾ ਸੱਚਾ ਸੌਦਾ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਲੰਗਰ ਦੀ ਪ੍ਰਥਾ ਚਲਾਈ। ਸਭ ਤੋਂ ਪਹਿਲਾਂ ਜੋ ਲੰਗਰ ਦੀ ਪ੍ਰਥਾ ਚੱਲੀ, ਉਹ ਗੁਰਦੁਆਰਾ ਸੱਚਾ ਸੌਦਾ ਤੋਂ ਸ਼ੁਰੂ ਹੋਈ। ਅੱਜ ਤੋਂ ਤਕਰੀਬਨ ਸਾਢੇ ਪੰਜ ਸੌ ਸਾਲ, ਪੌਣੇ ਛੇ ਸੌ ਸਾਲ, ਜੋ ਉਹ ਵੀਹ ਰੁਪਏ ਦਾ ਲੰਗਰ ਅੱਜ ਵੀ ਚੱਲ ਰਿਹਾ ਹੈ। ਇਹ ਛੇ ਸਥਾਨ, ਨਨਕਾਣਾ ਸਾਹਿਬ ਸ਼ਹਿਰ ਦੇ ਸਾਰੇ ਗੁਰਦੁਆਰੇ, ਪੰਜਾ ਸਾਹਿਬ ਦੇ ਵਲੀ ਕੰਧਾਰੀ ਦਾ ਸਮਾਧ, ਜਿਹਨੇ ਉੱਤੋਂ ਪੱਥਰ ਸੁੱਟਿਆ ਤਾਂ ਗੁਰਦਾ ਗੁਰੂ ਨਾਨਕ ਦੇਵ ਜੀ ਨੇ ਕੌਤਕ ਕੀਤਾ ਤੇ ਪੰਜਾ ਲਾਇਆ, ਜਿਸ ਤੋਂ ਉਹ ਪੰਜਾ ਸਾਹਿਬ ਬਣਿਆ। ਇਹ ਜੋ ਯਾਤਰਾ ਨੌ ਤੋਂ ਦਸ ਦਿਨ ਦੀ ਹੁੰਦੀ ਹੈ। ਲਗਭਗ ਖਰਚਾ ਜਿਹੜਾ ਤੁਹਾਡਾ ਟਰੈਵਲਿੰਗ ਦਾ ਉਹ ਪਝੱਤਰ ਸੌ ਰੁਪਏ ਹੈ। ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਦਾ ਇੰਤਜ਼ਾਮ, ਰਹਿਣ ਦਾ ਇੰਤਜ਼ਾਮ, ਚਾਹ ਪਾਣੀ ਦਾ ਇੰਤਜ਼ਾਮ, ਹਰ ਚੀਜ਼ ਦੀ ਵਿਵਸਥਾ, ਏਸੀ ਰੂਮ, ਕਿਸੇ ਚੀਜ਼ ਦੀ ਕੋਈ ਤੋਟ ਨਹੀਂ ਹੈ। ਬਹੁਤ ਵਧੀਆ ਇੰਤਜ਼ਾਮ ਹੈ। ਸਾਰੇ ਹੀ ਗੁਰਦੁਆਰਿਆਂ ਦੇ ਵਿੱਚ ਰਹਿਣ ਵਾਸਤੇ ਲੰਗਰ ਦੀ ਸੇਵਾ, ਚਾਹ ਦੀ ਸੇਵਾ, ਹਰ ਚੀਜ਼ ਤੁਹਾਨੂੰ ਗੁਰਦੁਆਰਾ ਸਾਹਿਬ 'ਚ ਅਵੇਲੇਬਲ ਮਿਲਦੀ ਹੈ। ਵਧੀਆ ਰੂਮ ਮਿਲਦੇ ਹੈ, ਏਸੀ ਰੂਮ ਮਿਲਦੇ ਹੈ, ਕੋਈ ਦਿੱਕਤ ਨਹੀਂ ਹੈ। ਲਗਭਗ ਪਝੱਤਰ ਸੌ ਰੁਪਏ ਤੁਹਾਨੂੰ ਹੋਰ ਜਾਣਾ ਪੈਂਦਾ ਹੈ। ਬਾਕੀ ਤੁਸੀਂ ਆਪਦੀ ਸ਼ਰਧਾ ਮੁਤਾਬਕ ਗੁਰਦੁਆਰਾ ਸਾਹਿਬ ਤੇ ਜਿੰਨੀ ਮਰਜ਼ੀ ਭੇਟਾ ਦਿਓ, ਪਲੱਸ ਜੋ ਤੁਸੀਂ ਕੋਈ ਸ਼ਾਪਿੰਗ ਕਰਨੀ ਹੈ ਉਸ ਦੀ ਕੋਈ ਲਿਮਟ ਨਹੀਂ, ਜਿੰਨਾ ਮਰਜ਼ੀ ਖਰਚਾ ਕਰੋ, ਉਹ ਤੁਹਾਡੇ ਆਪ ਦੇ ਫਾਈਨੈਂਸ਼ਲੀ ਤੇ ਡਿਪੈਂਡ ਕਰਦਾ ਹੈ। ਸੋ ਸੰਗਤ ਨੂੰ ਬੇਨਤੀ ਕਰਾਂਗੇ ਕਿ ਜ਼ਰੂਰ ਇੱਕ ਵਾਰੀ ਪਾਕਿਸਤਾਨ ਦੇ ਇਤਿਹਾਸਕ ਗੁਰਦੁਆਰਿਆਂ ਦੇ ਦਰਸ਼ਨ ਕਰੋ, ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਿਆਂ ਦੇ ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਸਾਡੇ ਨਾਲ ਬਹੁਤ ਹੀ ਆਦਰਯੋਗ ਮਾਤਾ ਚਰਨਜੀਤ ਕੌਰ ਜੀ ਵੀ ਆਪਣੇ ਨਾਲ ਆਏ ਹੋਏ ਹਨ, ਸੰਗਤ ਨਾਲ ਕੁਝ ਵਿਚਾਰ ਸਾਂਝਾ ਕਰਨਾ ਚਾਹੁੰਦੇ ਹਨ। ਸੋ ਬੇਨਤੀ ਹੈ ਕਿ ਵਿਚਾਰ ਧਿਆਨ ਨਾਲ ਸੁਣ। ਚਲੋ ਮਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਧ ਸੰਗਤ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਕਰਤਾਰਪੁਰ ਸਾਹਿਬ, ਪੰਜਾ ਸਾਹਿਬ, ਨਨਕਾਣਾ ਸਾਹਿਬ ਇੰਨੇ ਵਧੀਆ ਗੁਰ- ਗੁਰਦੁਆਰਿਆਂ ਦੇ ਦਰਸ਼ਨ ਹੁੰਦੇ ਨੇ। ਜਿਹੜੇ ਆਪਣੇ ਭਾਈਜਾਨ ਨੇ, ਇਹਨਾਂ ਨੇ ਸਾਡੀ ਬਹੁਤ ਸੇਵਾ ਕੀਤੀ, ਬਹੁਤ ਰਿਸਪੈਕਟ ਕਰਦੇ ਆ। ਸਾਡੇ ਫੁੱਲਾਂ ਦੇ ਹਾਰਾਂ ਨਾਲ ਸਾਡੀ ਰਿਸਪੈਕਟ ਕੀਤੀ, ਸਾਡਾ ਇੰਨਾ ਆਦਰ ਮਾਣ ਕੀਤਾ ਉਹਨਾਂ ਨੇ। ਜਿੱਥੇ ਤੇ ਕਿਤੇ ਜਾਣਾ ਹੁੰਦਾ ਨਾ ਰਿਕਸ਼ਾ ਆਟੋ ਤੇ, ਉਹਨਾਂ ਨੇ ਸਾਡੀ ਪੇਮੈਂਟ ਨਹੀਂ ਦਿੱਤੀ। ਉਹ ਕਹਿੰਦੇ ਤੁਸੀਂ ਸਾਡੇ ਮਹਿਮਾਨ ਹੋ।
ਠੀਕ ਹੈ,
ਸਾਨੂੰ ਇੰਨਾ ਪਿਆਰ ਮਿਲਿਆ ਨਾ ਪਾਕਿਸਤਾਨ ਦੇ ਵਿੱਚ, ਕਰਤਾਰਪੁਰ ਦੇ ਵਿੱਚ, ਹਰ ਇੱਕ ਜਗ- ਵੀ ਭੈਣ ਭਾਈ ਸਾਨੂੰ ਇੰਨੇ ਪਿਆਰ ਨਾਲ ਮਿਲਿਆ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਹਨਾ। ਤੇ ਮੈਂ ਸਾਰੀ ਸੰਗਤ ਨੂੰ ਇਹ ਕਰਦੀ ਹਾਂ ਕਿ ਗਿਆਨੀ ਹਰਨਾਮ ਸਿੰਘ ਜੀ ਨੂੰ, ਸ਼ੰਕਰ ਜੀ ਨੂੰ ਚੜ੍ਹਦੀ ਕਲਾ 'ਚ ਰੱਖਣ, ਵੱਡੀਆਂ ਉਮਰਾਂ ਕਰਨ ਤੇ ਸੰਗਤ ਦੇ ਦਰਸ਼ਨ ਕਰਾਉਂਦੇ ਰਹਿਣ। ਇਹਨਾਂ ਨੂੰ ਇਹਨਾਂ ਨੂੰ ਪਰਮਾਤਮਾ ਸੇਵਾ ਦਾ ਬਲ ਬਖਸ਼ਿਆ ਰਵੇ। ਹੈਂ, ਮੈਂ ਸੰਗਤ ਨੂੰ ਇਹ ਵੀ ਕਰਦੀ ਹਾਂ ਕਿ ਸਾਰੀ ਸੰਗਤ ਇੱਕ ਵਾਰ ਤੁਸੀਂ ਜ਼ਰੂਰ ਦਰਸ਼ਨ ਕਰੋ ਤੇ ਆਪਣੇ ਪਾਕਿਸਤਾਨ ਦੇ ਵਿੱਚ ਜ਼ਰੂਰ ਭਾਈਆਂ ਨੂੰ ਮਿਲੋ, ਭੈਣਾਂ ਨੂੰ ਮਿਲੋ, ਤੁਹਾਨੂੰ ਬਹੁਤ ਪਿਆਰ ਮਿਲੂਗਾ। ਬਹੁਤ ਬਹੁਤ।
ਸੰਗਤ ਜੀ, ਇਹ ਹੈ ਸ਼੍ਰੀ ਸਾਹਿਬ ਦੀ ਆਕ੍ਰਿਤੀ ਜੋ ਬਣਾਈ ਹੋਈ ਹੈ, ਆਪ ਜੀ ਦੇਖ ਸਕਦੇ ਹੋ। ਇਸ ਜਗ੍ਹਾ ਤੋਂ ਖੜੇ ਹੋ ਕੇ ਆਪ ਜੀ ਨੂੰ ਦਿਖੂਗਾ ਮਗਰ ਬਣਿਆ ਹੋਇਆ ਆਪਣੇ ਸਿੱਖ ਧਰਮ ਦਾ ਚਿੰਨ੍ਹ ਖੰਡਾ ਸਾਹਿਬ। ਇਸ ਬਗੀਚੇ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਖੰਡਾ ਸਾਹਿਬ ਬਣਾਇਆ ਹੋਇਆ, ਜੋ ਕਿ ਬਹੁਤ ਹੀ ਸੁੰਦਰ ਦਿਖਾਈ ਦੇ ਰਿਹਾ ਹੈ। ਨਿਸ਼ਾਨ ਸਾਹਿਬ ਜੋ ਬਣਿਆ ਹੋਇਆ ਹੈ, ਆਪ ਜੀ ਦੇਖ ਸਕਦੇ ਹੋ। ਇਹ ਨੇ ਉਹ ਖੇਤ ਜਿੱਥੇ ਮੇਰਾ ਬਾਬਾ ਨਾਨਕ ਖੇਤੀ ਕਰਦਾ ਰਿਹਾ। ਆਪ ਜੀ ਵੀ ਦਰਸ਼ਨ ਕਰ ਸਕਦੇ ਹੋ ਖੇਤਾਂ ਦੇ। ਇਸੇ ਖੇਤ ਦੇ ਵਿੱਚੋਂ ਹੀ ਕਣਕ ਅਨਾਜ ਉਗਾਇਆ ਜਾਂਦਾ ਹੈ। ਅੱਜ ਵੀ ਸੰਗਤ ਨੂੰ ਇਸੇ ਖੇਤ ਦਾ ਹੀ ਬਣਿਆ ਪ੍ਰਸ਼ਾਦਾ ਦਿੱਤਾ ਜਾਂਦਾ ਹੈ। ਤੇ ਜੋ ਖੂਹ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਉਸੇ ਖੂਹ ਤੋਂ ਹੀ ਪਾਣੀ ਰਸੋਈ ਵਾਸਤੇ ਵਰਤਿਆ ਜਾਂਦਾ ਹੈ ਤੇ ਸੰਗਤ ਨੂੰ ਘਰ ਲਿਆਉਣ ਵਾਸਤੇ ਜਲ ਵੀ ਦਿੱਤਾ ਜਾਂਦਾ ਹੈ। ਤੁਸੀਂ ਆਪਣੀ ਸੁਵਿਧਾ ਜਾਂ ਲੋੜ ਮੁਤਾਬਕ ਇੱਥੋਂ ਜਲ ਲਿਜਾ ਸਕਦੇ ਹੋ। ਸਾਹਮਣੇ ਦੇਖ ਸਕਦੇ ਹੋ ਤੁਸੀਂ ਦਰਬਾਰ ਸਾਹਿਬ ਦੀ ਇਮਾਰਤ।